ਨਾਮ ਹੈ ਜੀ?
ਜੋਨੀ ਸਿੰਗਲਾ, ਕੰਪਿਊਟਰ ਅਧਿਆਪਕ।
ਜੋਨੀ ਜੀ, ਅੱਜ ਚੌਂਕ ਜਾਮ ਕੀਤਾ ਸੀ, ਕੀ ਕਾਰਨ ਹੈ, ਕੀ ਮੰਗ?
ਕੰਪਿਊਟਰ ਅਧਿਆਪਕ ਆਪਣੇ ਦੁੱਖ ਦਰਦ ਸੁਣਾਉਣ ਲਈ ਮੁੱਖ ਮੰਤਰੀ ਕੋਲ ਆਏ ਹੈ। ਮੁੱਖ ਮੰਤਰੀ ਮਿਲਦਾ ਨਹੀਂ, ਇਸ ਕਰਕੇ ਸਾਨੂੰ ਮਜਬੂਰੀ ਚੌਂਕ ਘੇਰ ਕੇ ਸਾਨੂੰ ਆਵਾਜ਼ ਪਹੁੰਚਾਉਣੀ ਪੈ ਰਹੀ ਹੈ। ਮੁੱਖ ਮੰਤਰੀ ਪੰਜਾਬ ਛੱਡ ਕੇ ਦਿੱਲੀ 'ਚ ਜਸ਼ਨ ਮਨਾਉਣ ਜਾਂਦਾ ਹੈਗਾ, ਉੱਥੇ ਉਹਨਾਂ ਦਾ ਕੇਜਰੀਵਾਲ ਬਾਹਰ ਆਏਗਾ। ਜਿਹੜੇ ਉਹਦੇ ਆਪਦੇ ਸ਼ਹਿਰ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ 18 ਦਿਨਾਂ ਤੋਂ ਕੰਪਿਊਟਰ ਅਧਿਆਪਕ, ਉਹਨਾਂ ਕੋਲੇ ਆਉਣ ਨੂੰ ਉਹਦੇ ਕੋਲੇ 1 ਮਿੰਟ ਦਾ ਸਮਾਂ ਹੈ ਨਹੀਂਗਾ। ਇਹਨੂੰ ਪੰਜਾਬ 'ਚੋਂ ਕੱਢ ਦੇਣਾ ਚਾਹੀਦਾ ਮੁੱਖ ਮੰਤਰੀ ਨੂੰ ਪੰਜਾਬ ਤੋਂ।
ਕੀ ਦੁੱਖ ਤਕਲੀਫਾਂ ਨੇ?
13 ਸਾਲ ਹੋ ਗਏ ਜੀ, ਕੰਪਿਊਟਰ ਅਧਿਆਪਕਾਂ ਦੇ ਕਾਨੂੰਨ ਦੀ ਪਾਲਣਾ ਨਹੀਂ ਹੋ ਰਹੀ। ਅਸੀਂ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੇ ਤੇ ਗਵਰਨਰ ਦੁਆਰਾ ਹਸਤਾਖਰਿਤ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ ਗਿਆ, ਜਿਹਦੇ ਤਹਿਤ ਛੇਵਾਂ ਪੇ ਕਮਿਸ਼ਨ ਲਾਗੂ ਨਹੀਂ ਹੋਇਆ, ਪੰਜਾਬ ਸਿਵਲ ਸਰਵਿਸ ਰੂਲ ਲਾਗੂ ਨਹੀਂ ਹੋਏ, ਕਿਸੇ ਸਾਥੀ ਨੂੰ ਮੈਡੀਕਲ ਰੀਇੰਬਰਸਮੈਂਟ ਨਹੀਂ ਮਿਲਦਾ। ਸਾਡੇ 100 ਤੋਂ ਵੱਧ ਕੰਪਿਊਟਰ ਅਧਿਆਪਕਾਂ ਦੀ ਡੈਥ ਹੋ ਚੁੱਕੀ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਭ ਨਹੀਂ ਮਿਲਿਆ ਤੇ ਉਹਨਾਂ ਦੇ ਪਰਿਵਾਰ ਰੁਲ ਰਹੇ ਹੈ।
ਕਿੰਨੇ ਅਧਿਆਪਕ ਨੇ ਇਫੈਕਟ ਹੋਇਆ ਇਸ ਚੀਜ਼ ਦਾ?
100 ਤੋਂ ਵੱਧ ਕੰਪਿਊਟਰ ਅਧਿਆਪਕ ਦੀ ਡੈਥ ਹੋ ਚੁੱਕੀ ਹੈ, ਉਹਨਾਂ ਨੂੰ ਲਾਭ ਨਹੀਂ ਮਿਲਿਆ ਤੇ ਕੁੱਲ 6640 ਕੰਪਿਊਟਰ ਅਧਿਆਪਕ ਹੈਗੇ ਜਿਹੜੇ ਪੰਜਾਬ ਸਰਕਾਰ ਦੀ ਇਸ ਇਨਸਾਫੀ ਨੂੰ ਭੁਗਤ ਰਹੇ ਨੇ।
ਅੱਜ ਤੁਸੀਂ ਇਹ ਕੀ ਸੰਕੇਤਿਕ ਧਰਨਾ ਇੱਥੇ ਚੌਂਕ ਜਾਮ ਕੀਤਾ ਸੀ ਜਾਂ ਕੀ ਅਗਲੇ ਰਣਨੀਤੀ ਕੀ ਹੈ ਤੁਹਾਡੀ?
ਸਾਡੀ ਜੀ ਲੜੀਵਾਰ ਭੁੱਖ ਹੜਤਾਲ ਚੱਲ ਰਹੀ ਹੈਗੀ, ਜਿਹੜੀ ਕਿ ਆਉਣ ਵਾਲੇ ਸਮੇਂ 'ਚ ਮਰਨ ਵਰਤ ਤਬਦੀਲ ਕਰ ਦਿੱਤੀ ਜਾਊਗੀ ਜੇਕਰ ਪੰਜਾਬ ਸਰਕਾਰ ਦੁਆਰਾ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ।
ਕਿੰਨੇ ਦਿਨ ਦਾ ਕੋਈ ਅਲਟੀਮੇਟਮ ਦਿੰਦੇ ਹੋ?
ਅਲਟੀਮੇਟ ਇਹ ਹੈ, ਜਦੋਂ ਤੱਕ ਸਿੱਖਿਆ ਵਿਭਾਗ 'ਚ ਮਰਜ ਕਰਦੇ ਹੋਏ ਛੇਵਾਂ ਪੇ ਕਮਿਸ਼ਨ ਲਾਗੂ ਨਹੀਂ ਕੀਤਾ ਜਾਂਦਾ, ਉਹ ਤੱਕ ਇਹ ਧਰਨਾ ਜਾਰੀ ਰਹੂਗਾ। ਲੋੜ ਪਈ ਤਾਂ ਪੱਕੀਆਂ ਇੱਟਾਂ ਲਾ ਕੇ ਪੱਕੇ ਘਰ ਬਣਾਵਾਂਗੇ ਡੀਸੀ ਦਫ਼ਤਰ ਸਾਹਮਣੇ।
ਜਿਸ ਤਰ੍ਹਾਂ ਕਿ ਇਲੈਕਸ਼ਨ ਆਉਣ ਵਾਲੀ ਹੈ, ਪੰਚਾਇਤੀ ਚੋਣਾਂ, ਕੀ ਉਹਨਾਂ ਦੇ ਵਿੱਚ ਵੀ ਕੋਈ ਇਹਨਾਂ ਦਾ ਵਿਰੋਧ ਕੀਤਾ ਜਾਊਗਾ? ਤੁਹਾਡੇ ਵੱਲੋਂ ਪਿੰਡੋਂ ਪਿੰਡੀ ਜਾ ਕੇ ਕੁਝ ਕੀਤਾ ਜਾਊਗਾ?
ਸਾਰੇ ਪਿੰਡਾਂ ਵਿੱਚ ਜਾਇਆ ਜਾਊਗਾ, ਭਗਵੰਤ ਮਾਨ ਦੀ ਪੋਲ ਖੋਲ੍ਹੀ ਜਾਊਗੀ, ਮੁੱਖ ਮੰਤਰੀ ਦੀ ਪੋਲ ਖੋਲ੍ਹੀ ਜਾਊਗੀ। ਹਰਜੋਤ ਬੈਂਸ ਜਿਹਨੇ ਕਿ ਵਾਅਦਾ ਕੀਤਾ ਸੀਗਾ ਕਿ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਊਗਾ, ਇਹਨਾਂ ਦੇ ਪੰਜਾਬ ਸਿਵਲ ਸਰਵਿਸ ਲਾਗੂ ਕੀਤੇ ਜਾਣਗੇ, ਦੱਸਿਆ ਜਾਊਗਾ ਇਹ ਝੂਠਾ ਮੰਤਰੀ ਹੈ, ਇਹਨਾਂ ਨੂੰ ਵੋਟ ਨਾ ਪਾਈ ਜਾਵੇ।
ਈਸ਼ਰ ਸਿੰਘ ਜੀ ਮੇਰਾ, ਈਸ਼ਰ ਸਿੰਘ ਨਾਮ।
ਇਸੇ ਜੀ ਅੱਜ ਚੌਂਕ ਜਾਮ ਕੀਤਾ ਸੀ, ਧਰਨਾ ਪ੍ਰਦਰਸ਼ਨ ਕੀਤਾ, ਕੀ ਕਹਿਣਾ ਹੈ?
ਅਸੀਂ ਜੀ ਪਿਛਲੇ 18 ਦਿਨਾਂ ਤੋਂ ਇੱਥੇ ਸੰਗਰੂਰ ਬੈਠੇ ਹੋਏ ਹਾਂ। ਜਦੋਂ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ, ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੰਦੀ, ਈਵਨ ਕਿ ਸਾਡੀ 12 ਤਰੀਕ ਨੂੰ ਮੀਟਿੰਗ ਵੀ ਹੋ ਚੁੱਕੀ ਹੈ, ਪਰ ਉਹਦੇ 'ਚ ਵੀ ਸਾਨੂੰ ਕੁਝ ਵੀ ਨਹੀਂ ਮਿਲਿਆ, ਤਾਂ ਸਾਨੂੰ ਮਜਬੂਰਨ ਇਹ ਜਿਹੇ ਸਟੈਪ ਚੱਕਣੇ ਪੈਂਦੇ ਆ, ਜਿਹਦੇ ਕਰਕੇ ਜਨਤਾ ਵੀ ਥੋੜ੍ਹੀ ਜਿਹੀ ਨਿਰਾਸ਼ ਹੁੰਦੀ ਹੈ। ਬਟ ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ ਕਿ ਸਾਨੂੰ ਮਜਬੂਰ, ਜਦੋਂ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ ਤਾਂ ਸਾਨੂੰ ਮਜਬੂਰਨ ਇਹੋ ਜਿਹੇ ਸਟੈਪ ਚੱਕਣੇ ਪੈਂਦੇ ਆ।
ਜਿਹੜੇ ਤੁਸੀਂ ਲੜੀਵਾਰ ਭੁੱਖ ਹੜਤਾਲ ਚਲਾ ਰੱਖੀ ਹੈ, ਕਿੰਨੇ ਬੰਦੇ ਤੁਹਾਡੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ?
ਸਾਡੇ ਅੱਜ 5 ਜਣੇ ਭੁੱਖ ਹੜਤਾਲ 'ਤੇ ਬੈਠੇ ਸੀਗੇ ਜੀ। ਅੱਜ 5 ਵਜੇ ਉਹਨਾਂ ਤੋਂ ਅਗਲੇ 5 ਜਣੇ ਅਸੀਂ ਉਹਨਾਂ ਨੂੰ ਦੁਬਾਰਾ ਭੁੱਖ ਹੜਤਾਲ 'ਤੇ ਬਿਠਾਵਾਂਗੇ। ਸਾਡੀ 5 ਵਜੇ ਤੋਂ ਅਗਲੇ 5 ਵਜੇ ਦਿਨ ਤੱਕ, 5 ਵਜੇ ਤੱਕ ਭੁੱਖ ਹੜਤਾਲ ਚੱਲਦੀ ਹੈ ਜੀ।
ਅੱਜ ਤੁਸੀਂ ਵਿੱਤ ਮੰਤਰੀ ਕੋਠੀ ਦਾ ਘਿਰਾਓ ਕਰਨ ਦੇ ਲਈ ਜਾ ਰਹੇ ਸੀ, ਰਸਤੇ ਤੋਂ ਰੋਕਿਆ ਗਿਆ, ਕੀ ਕਹਿਣਾ?
ਹਾਂਜੀ, ਅਸੀਂ ਵਿੱਤ ਮੰਤਰੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਸੀਗੇ, ਪਰ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦੀ ਤੁਹਾਡੀ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਉਸ ਤੋਂ ਬਾਅਦ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਈ ਜਾਊਗੀ ਅਤੇ ਤੁਹਾਡੇ ਜਿਹੜੇ ਮੰਗਾਂ ਉਹਦਾ ਹੱਲ ਕੱਢਿਆ ਜਾਊਗਾ। ਇਸ ਕਾਰਨ ਅਸੀਂ ਇਸ ਧਰਨੇ ਨੂੰ ਸਮਾਪਤ ਕਰ ਦਿੱਤਾ।